ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦਾ ਜਿਹੜਾ ਵਲੌਗ ਹੈ, ਅੱਜ ਦਾ ਵਲੌਗ ਸਾਡਾ ਹੈਗਾ ਜੀ, ਸਾਡਾ ਇੱਕ ਪੇਪਰ ਸੀ History ਦਾ, ਜੋ ਕਿ ਅਸੀਂ ਅੱਜ ਪੇਪਰ ਦੇਣ ਜਾ ਰਹੇ ਹਾਂ ਤੇ ਤੁਹਾਨੂੰ ਵਿਖਾਵਾਂਗੇ ਜਿੱਥੋਂ ਤੱਕ ਕੈਮਰਾ ਅਲਾਊਡ ਹੋਇਆ ਵੀ ਅਸੀਂ ਪਹੁੰਚ ਚੁੱਕੇ ਹਾਂ ਜਾਂ ਕਿਸ ਤਰ੍ਹਾਂ ਕਰਕੇ, ਹਨਾ, ਜਿੱਥੋਂ ਤੱਕ ਵੀ ਕੈਮਰਾ ਅਲਾਊਡ ਹੋਇਆ ਉੱਥੋਂ ਤੱਕ ਦਿਖਾਵਾਂਗੇ। ਤੇ ਸਾਡੀ ਲਗਭਗ ਤਿਆਰੀ ਹੋ ਚੁੱਕੀ ਹੈ ਜਾਣ ਦੀ। ਤੇ ਇੱਧਰ ਸਵੇਰ ਦੇ ਪਹਿਲਾਂ ਲੱਗੇ ਪਏ ਸੀ ਕੰਮਕਾਰ ਕਰਨ, ਹੁਣ ਕਹਿੰਦੇ ਕਿ ਥੋੜ੍ਹਾ ਜਿਹਾ ਪੜ੍ਹ ਹੀ ਲਈਏ। ਦੱਸੋ ਵੀ ਹੁਣ ਪੇਪਰ ਦੇ ਟਾਈਮ ਤੇ ਕੀ ਪੜ੍ਹਿਆ ਜਾਊਗਾ ਮੌਕੇ ਤੇ?
ਕਈ ਵਾਰੀ ਪਤਾ ਨਹੀਂ ਲੱਗਦਾ ਕਿ ਜਿਹੜਾ ਆਪਾਂ ਪੜ੍ਹਦੇ ਹਾਂ ਨਾਲ ਦੀ ਨਾਲ ਉਹੀ ਪੇਪਰ ਵਿੱਚ ਆ ਜਾਂਦਾ। ਇਸੇ ਲਈ ਮੇਰੀ ਆਦਤ ਆ ਜੀ, ਜਲਦੀ ਜਲਦੀ ਇੱਕ ਦੋ ਕੁਐਸਚਨ ਪੜ੍ਹ ਲਈਏ, ਸ਼ਾਇਦ ਉਹੀ ਪੇਪਰ ਵਿੱਚ ਆ ਜਾਣ। ਜੇ ਨਾ ਵੀ ਆਏ ਤਾਂ ਆਪਾਂ ਤੀਰ ਤੁੱਕੇ ਲਾ ਦਾਂਗੇ। Okay guys.
ਹਾਂਜੀ ਦੋਸਤੋ, ਕਈ ਭੈਣ ਭਰਾ ਹੋ ਸਕਦਾ ਕਮੈਂਟ ਕਰਨ, ਇਸ ਕਰਕੇ ਆਪਾਂ ਪਹਿਲਾਂ ਦੱਸ ਦਿੰਦੇ ਆ। ਆਹ ਜੋ ਕੱਪੜੇ ਤੁਹਾਨੂੰ ਦਿਖ ਰਹੇ ਆ ਜੀ, ਇਹ ਧੋਤੇ ਹੋਏ ਨੇ। ਐਕਚੁਅਲ ਦੇ ਵਿੱਚ ਹੁਣੇ ਧੁੱਪੇ ਸੁੱਕਣੇ ਪਾਏ ਸੀ, ਲਾਹ ਕੇ ਰੱਖੇ ਆ। ਗਰਮੀ ਜ਼ਿਆਦਾ ਸੀ, ਇਸ ਕਰਕੇ ਲਾਹ ਕੇ ਰੱਖੇ ਆ। ਤੇ ਹੁਣ ਸਾਡਾ ਹੋਇਆ ਪਿਆ ਟਾਈਮ, ਇਸ ਕਰਕੇ ਅਸੀਂ ਜਾ ਰਹੇ ਹਾਂ। ਸੋ ਆ ਕੇ ਅਸੀਂ ਇਹਨਾਂ ਨੂੰ ਤਹਿ ਤੂ ਕਰਕੇ ਫੇਰ ਰੱਖਾਂਗੇ ਜੀ। ਤੇ ਆਹ ਸਾਡਾ ਕੂਲਰ ਜੀ ਪਿਆ ਹੋਇਆ, ਜੋ ਕਿ ਰਾਤ ਨੂੰ ਦਿੰਦਾ ਗਰਮ ਹਵਾ। ਤੇ ਸੋ ਠੀਕ ਹੈ, ਫਿਰ ਹੋ ਚੁੱਕੀ ਹੈ ਸਾਡੀ ਤਿਆਰੀ, ਕਿਉਂਕਿ ਟਾਈਮ ਵੀ ਕਾਫੀ ਜ਼ਿਆਦਾ ਹੋ ਚੁੱਕਿਆ ਤੇ ਅਸੀਂ ਪਾਉਂਦੇ ਹਾਂ ਜੀ ਘਰੋਂ ਰਵਾਨਗੀ। ਤੇ ਕੋਸ਼ਿਸ਼ ਕਰਾਂਗੇ ਜਿੱਥੋਂ ਤੱਕ ਵੀ ਅਸੀਂ ਤੁਹਾਨੂੰ ਦਿਖਾ ਸਕੇ, ਜਿੱਥੋਂ ਤੱਕ ਕੈਮਰਾ ਅਲਾਊਡ ਹੋਇਆ, ਸੋ ਆਪਾਂ ਜ਼ਰੂਰ ਵਿਖਾਵਾਂਗੇ। ਹੋ ਸਕਦਾ ਵੀ ਉੱਥੇ ਆਪਾਂ ਨੂੰ ਜਿਹੜੀ ਕੱਲੀ ਵੀਡੀਓ ਬਣਾਉਣ ਨੂੰ ਮਿਲੂਗੀ, ਵੌਇਸ ਓਵਰ ਉਹਦੀ ਆਪਾਂ ਘਰੇ ਆ ਕੇ ਬਾਅਦ ਚ ਕਰਾਂਗੇ। ਸੋ ਮਿਲਦੇ ਹਾਂ ਨੈਕਸਟ ਟੇਕ 'ਚ।
ਸੋ ਹਾਂਜੀ ਦੋਸਤੋ, ਸਾਡੀ ਜਿਹੜੀ ਲਗਭਗ ਤਿਆਰੀ ਹੋ ਚੁੱਕੀ ਹੈ ਜੀ ਜਾਣ ਦੀ, ਤੇ ਮੈਡਮ ਜੀ ਨੇ ਲਾ ਕੇ ਜਿੰਦੇ ਕੁੰਡੇ ਤੇ ਹੁਣ ਕਰ ਰਿਹਾ ਜੀ ਸਾਂਭ ਸੰਭਾਈ। ਇਹ ਕੀ, ਇਹ ਤਾਂ ਬਣੇ ਫਿਰਦੇ ਡਾਕੂ ਗੱਬਰ ਸਿੰਘ। ਗਰਮੀ ਜ਼ਿਆਦਾ ਹੋਣ ਕਰਕੇ ਇਹਨਾਂ ਨੇ ਫੇਸ ਕਵਰ ਕਰ ਰੱਖਿਆ ਜੀ। ਤੇ ਲਓ ਜੀ, ਹੁਣ ਆਪਾਂ ਭਰਨ ਲੱਗੇ ਹਾਂ ਜੀ ਉਡਾਰੀ ਆਪਣੇ ਜਹਾਜ਼ ਦੀ ਮਾਰ ਕੇ ਸੈਲਫ, ਤੇ ਪਹੁੰਚ ਗਏ ਜੀ ਸਿੱਧਾ ਪੈਟਰੋਲ ਪੰਪ ਤੇ, ਜਿੱਥੇ ਅਸੀਂ ਟੈਂਕੀ ਕਰਾਈ ਫੁੱਲ ਤੇ ਪੇਮੈਂਟ ਕੀਤੀ ਆਨਲਾਈਨ। ਤੇ ਵੀਰੇ ਨੂੰ ਲੱਗ ਗਿਆ ਪਤਾ ਕਿ ਵੀਡੀਓ ਬਣ ਰਹੀ ਹੈ। ਵੀਰਾ ਕਹਿੰਦਾ, ਬਣਾ ਲਓ, ਬਣਾ ਲਓ ਸਾਡੀ ਵੀ ਵੀਡੀਓ, ਅਸੀਂ ਵੀ ਵਾਇਰਲ ਹੋ ਜਾਂਗੇ। ਤੇ ਇਹ ਹੈ ਜੀ ਜਲਾਲਾਬਾਦ ਰੋਡ ਵਾਲਾ ਬ੍ਰਿਜ, ਜੋ ਕਿ ਬਣਨ ਤੋਂ ਬਾਅਦ ਅਸੀਂ ਫਸਟ ਟਾਈਮ ਇਹਦੇ ਉੱਪਰ ਡਰਾਈਵ ਕਰ ਰਹੇ ਹਾਂ। ਤੇ ਸਾਡੇ ਪਿੱਛੇ ਆ ਰਿਹਾ ਸੀ ਬੁਲਟ, ਜੋ ਕਿ ਹੋ ਗਿਆ ਜੀ ਅੱਗੇ। ਉਸ ਤੇ ਮਾਤਾ ਜੀ ਬੈਠੇ ਹੋਏ ਨੇ, ਬਾਪੂ ਜੀ ਲਿਜਾ ਰਹੇ ਨੇ ਉਹਨਾਂ ਨੂੰ। ਤੇ ਮੈਂ ਵੀ ਆਪਣੇ ਜਹਾਜ਼ ਨੂੰ ਬੁਲਟ ਸਮਝਿਆ ਤੇ ਲਿੱਤੀ ਜੀ ਫੀਲਿੰਗ। ਤੇ ਫਿਰ ਮੈਡਮ ਜੀ ਨੂੰ ਮੈਂ ਪਹੁੰਚਾ ਤਾ ਜੀ ਗੁਰੂ ਨਾਨਕ ਕਾਲਜ ਸ੍ਰੀ ਮੁਕਤਸਰ ਸਾਹਿਬ, ਜਿੱਥੇ ਮੈਡਮ ਜੀ ਦਾ ਸੈਂਟਰ ਆ, ਐਗਜ਼ਾਮ ਇਹਨਾਂ ਦਾ ਇੱਥੇ ਆ। ਤੇ ਫਿਰ ਮੈਂ ਭਰੀ ਉਡਾਰੀ ਤੇ ਚੱਲ ਪਿਆ ਜੀ ਆਪਣੇ ਸੈਂਟਰ ਵੱਲ ਨੂੰ। ਮੇਰਾ ਸੈਂਟਰ ਆਇਆ ਸੀ ਦਸ਼ਮੇਸ਼ ਖਾਲਸਾ ਕਾਲਜ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਥੋੜ੍ਹੀ ਹੀ ਦੇਰ ਦੇ ਵਿੱਚ ਮੈਂ ਉੱਥੇ ਪਹੁੰਚ ਗਿਆ ਤੇ ਮੈਂ ਦੇਖਿਆ ਕਿ ਕਾਫੀ ਸਟੂਡੈਂਟ ਆਏ ਹੋਏ ਸੀ, ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਮੈਂ ਆਪਣੀ ਬਾਈਕ ਨੂੰ ਲਾ ਤਾ ਜੀ ਛਾਵੇਂ, ਮੈਂ ਕਿਹਾ ਵੀ ਸਾਹ ਲੈ। ਤੇ ਲਓ ਜੀ, ਹੁਣ ਆਪਣਾ ਹੋ ਗਿਆ ਜੀ ਪੇਪਰ ਸਮਾਪਤ ਤੇ ਇੱਧਰ ਵੀਰਾਂ ਤੋਂ ਚੁਕਾਈਆਂ ਜਾ ਰਹੀਆਂ ਸੀ ਕੁਰਸੀਆਂ ਤੇ ਅਸੀਂ ਕੀਤੀ ਜੀ ਘਰ ਨੂੰ ਵਾਪਸੀ। ਤੇ ਸਾਡਾ ਜਹਾਜ਼ ਜਾ ਰਿਹਾ ਸੀ ਉੱਡਿਆ। ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਸਾਡੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਮੰਦੀ ਹੋ ਚੁੱਕੀ ਸੀਗੀ, ਚਿਹਰੇ ਦੀਆਂ ਲਾਲੀਆਂ ਉੱਡ ਗਈਆਂ, ਤੁਸੀਂ ਦੇਖ ਸਕਦੇ ਹੋ। ਸੋ ਹਾਂਜੀ ਪਿਆਰੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਣਾ ਸਾਡਾ ਇਹ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਸਾਡੇ ਇਸ ਤਰ੍ਹਾਂ ਦੇ ਹੋਰ ਵੀ ਪਿਆਰੇ ਪਿਆਰੇ ਵਲੌਗਸ, ਮਿਨੀ ਵਲੌਗਸ ਤੇ ਫਨੀ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।